ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਇੱਕ ਗਾਣੇ ਦੀ ਸਤਰ ਯਾਦ ਆ ਗਈ, ਮੇਰੇ ਖਿਆਲ ਗੁਰਦਾਸ ਮਾਨ ਹੋਣਾ ਦਾ ਗੀਤ ਆ, ਕਹਿੰਦੇ ਲੰਮੀ ਸੀਟੀ ਮਾਰ ਮਿੱਤਰਾ ਘਰ ਭੁੱਲ ਗਈ ਮੋੜ ਤੇ ਆ ਕੇ। ਦੇਸ਼ ਦੇ ਪ੍ਰਧਾਨ ਮੰਤਰੀ ਅਨੰਦਪੁਰ ਸਾਹਿਬ ਤੋਂ ਕੇਵਲ ਤੀਹ ਪੈਂਤੀ ਕਿਲੋਮੀਟਰ ਦੂਰ ਮੇਰੇ ਖਿਆਲ ਯਮੁਨਾ ਨਗਰ ਪੈਂਦਾ, ਉੱਥੇ ਪਹੁੰਚੇ ਸੀਗੇ ਨਾਇਬ ਸਿੰਘ ਸੈਣੀ ਦੇ ਸੱਦੇ ਤੇ। ਸੱਦਾ ਤਾਂ ਮੁੱਖ ਮੰਤਰੀ ਮਾਨ ਹੋਣਾ ਨੇ ਵੀ ਦਿੱਤਾ ਸੀਗਾ, ਕੱਲਾ ਇਹਨਾਂ ਨੂੰ ਨਹੀਂ ਸੀ ਦਿੱਤਾ, ਰਾਸ਼ਟਰਪਤੀ ਨੂੰ ਦਿੱਤਾ ਸੀ, ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਸੱਦਾ ਦਿੱਤਾ ਸੀ। ਔਰ ਖਾਸ ਤੌਰ ਤੇ ਹੜ੍ਹਾਂ ਦੇ ਵਿੱਚ ਜਦੋਂ ਮੁੱਖ ਮੰਤਰੀ ਸਾਹਿਬ ਸਟਾਲਿਨ ਹੋਣਾ ਦੇ ਕੋਲ ਗਏ ਸੀ ਉਹਨਾਂ ਦੀ ਮਿਡ ਡੇ ਮੀਲ ਦੇਖਣ, ਤੇ ਉਦੋਂ ਬੜਾ ਰੌਲਾ ਪਿਆ ਸੀ ਬਈ ਦੇਖੋ ਮੁੱਖ ਮੰਤਰੀ ਸਾਹਿਬ ਹੜ੍ਹਾਂ ਦੇ ਵਿੱਚ ਜਿਹੜੇ ਆ ਉਹ ਸਟਾਲਿਨ ਕੋਲ ਚਲੇ ਗਏ, ਮਦਰਾਸ ਚੇਨਈ ਸਾਊਥ ਇੰਡੀਆ ਦੇ ਵਿੱਚ, ਤੇ ਉਹ ਵੀ ਨਹੀਂ ਆਏ, ਉਹਨਾਂ ਵੀ ਯਾਰੀ ਨਹੀਂ ਨਿਭਾਈ, ਕੋਈ ਵੀ ਨਹੀਂ ਬੌੜਿਆ। ਆਪਾਂ ਕੱਲ ਵੀ ਗੱਲ ਕਰਦੇ ਸੀ, ਪਰ ਤੁਸੀਂ ਮੈਨੂੰ ਕੱਲ ਕਿਹਾ ਸੀ ਵੀ ਅੱਜ ਦਾ ਦਿਨ ਉਡੀਕ ਲਈਏ, ਫੇਰ ਗੱਲ ਕਰਾਂਗੇ। ਹੁਣ ਪ੍ਰਧਾਨ ਮੰਤਰੀ ਸਾਹਿਬ ਕਿਉਂ ਨਹੀਂ ਆਏ? ਕੀ ਉਹਨਾਂ ਨੇ ਝੋਨੇ ਵਾਲੇ ਪਿੰਡ ਪਛਾਣ ਲਏ ਆ? ਦੂਜੀ ਗੱਲ, sukhbir badal ਕਹਿੰਦੇ ਆ ਵੀ ਆਪਾਂ ਇਕੱਠੇ ਹੋਈਏ, ਜੇ ਵੀਹ ਸੌ ਸਤਾਈ ਦੇ ਵਿੱਚ ਜਾਣਾ, ਟ੍ਰਿਬਿਊਨ ਦੀ ਵਿੱਚ ਇੱਕ ਖਬਰ ਛਪੀ ਆ, ਉਹਦੇ ਹਵਾਲੇ ਨਾਲ ਮੈਂ ਗੱਲ ਕਰ ਰਿਹਾ। ਇਹੋ ਗੱਲ ਤੇ sukhbir badal ਨੂੰ ਦੋ ਦਸੰਬਰ ਨੂੰ ਕਹੀ ਗਈ ਸੀਗੀ, ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ ਜਥੇਦਾਰ ਜਿਹੜੇ ਆ, ਉਹਨਾਂ ਨੇ ਇਹੋ ਗੱਲ ਕੀਤੀ ਸੀ ਵੀ ਸਾਰੇ ਜਾਣੇ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ, ਆਪੋ ਆਪਣਾ ਚੁੱਲ੍ਹਾ ਸਮੇਟ ਲਓ, ਪਰ ਉਹ ਵੀ ਗੱਲ ਨਹੀਂ ਬਣੀ। ਤੇ ਤੀਜਾ ਮਾਮਲਾ ਪੱਟੀ ਸਾਹਿਬ, ਖਰਬੂਜੇ ਨੂੰ ਵੇਖ ਕੇ ਖਰਬੂਜੇ ਨੇ ਰੰਗ ਫੜਿਆ। ਇੱਕ ਲੈਫਟੀਨੈਂਟ ਫੌਜ ਦੇ, ਉਹਨਾਂ ਦੇ ਖਿਲਾਫ supreme court ਬੜੀ ਸਖਤ ਹੋਈ ਆ, ਉਹਨਾਂ ਮਨਾ ਕਰ ਦਿੱਤਾ, ਕਹਿੰਦੇ ਵੀ ਮੈਂ ਨਾ ਮੰਦਰ ਜਾਣਾ ਨਾ ਗੁਰਦੁਆਰੇ ਜਾਣਾ। ਤੁਹਾਤੋਂ ਸਮਝਣ ਦੀ ਕੋਸ਼ਿਸ਼ ਕਰਦੇ ਆ, ਪਰ ਸਭ ਤੋਂ ਪਹਿਲਾਂ sukhbir badal ਅੱਜ ਜਦੋਂ ਗੁਰਦੁਆਰਾ ਸੀਸਗੰਜ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਚ ਸੀਗੇ ਤੇ ਉਹ ਕੀ ਕਹਿ ਰਹੇ ਸੀ, ਉੱਥੋਂ ਖਬਰ ਸ਼ੁਰੂ ਕਰਦੇ ਆ, ਫਿਰ ਲੰਮੀ ਸੀਟੀ ਮਾਰਾਂਗੇ। ਬੱਟ ਸਾਹਿਬ,
ਪਹਿਲੀ ਗੱਲ ਤੇ ਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇਰ ਆਏ ਦਰੁਸਤ ਆਏ। ਜਿਹੜੀ ਗੱਲ ਤੁਹਾਨੂੰ ਦੋ ਦਸੰਬਰ ਨੂੰ ਜਥੇਦਾਰ ਸਮਝਾਈ ਸੀ, ਸ਼ਾਇਦ ਤੁਹਾਨੂੰ ਸਮਝ ਨਹੀਂ ਲੱਗੀ। ਉਹਨਾਂ ਨੇ ਇਹੋ ਗੱਲ ਕਹੀ ਸੀ, ਆਪਣੇ ਆਪਣੇ ਚੁੱਲ੍ਹੇ ਸਮੇਟ ਕੇ ਇੱਕ ਮੰਚ ਤੇ ਇਕੱਠੇ ਹੋ ਜਾਓ ਤੇ ਆਹ ਬੁੱਢੀ ਲੀਡਰਸ਼ਿਪ ਤੋਂ ਛੁਟਕਾਰਾ ਪਾ ਕੇ ਨਵੀਂ ਭਰਤੀ ਕਰਕੇ ਤੇ ਨਵੀਂ ਲੀਡਰਸ਼ਿਪ ਲਿਆਂਦੀ ਜਾਵੇ। ਸੁਖਬੀਰ ਸਿੰਘ ਬਾਦਲ ਨੂੰ ਇੱਕ ਫੋਬੀਆ ਹੋਇਆ ਵੀ ਮੇਰੇ ਝੰਡੇ ਥੱਲੇ ਇਕੱਠੇ ਹੋ ਸਾਰੇ, ਝੰਡਾ ਮੇਰਾ ਹੋਊਗਾ, ਪ੍ਰਧਾਨ ਮੈਂ ਹੋਊਗਾ, ਕੰਮ ਮੇਰਾ ਹੋਊਗਾ, ਡਿਕਟੇਟਰ ਮੈਂ ਹੋਊਗਾ, ਸਾਰੇ ਹੁਕਮ ਮੇਰੇ ਚੱਲਣਗੇ, ਮੇਰੇ ਝੰਡੇ ਥੱਲੇ ਇਕੱਠੇ ਹੋ ਜਾਓ ਤੁਸੀਂ। ਜਿਹੜੀ ਗੱਲ ਸੰਭਵ ਨਹੀਂ, ਇਹ ਗੱਲ ਬਾਰ-ਬਾਰ ਕਹਿਣੀ ਪਈ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ ਦੋ ਹਜ਼ਾਰ ਸਤਾਈ ਦੀ। sukhbir badal ਨੂੰ ਇਹ ਦਿਸਦਾ ਵਾ ਜੇ ਸਾਰੇ ਇਕੱਠੇ ਰਹਿੰਦੇ ਕਿਸੇ ਦਾ ਕੱਖ ਨਹੀਂ ਬਣਨਾ।
ਜਿਹੜੀਆਂ ਤੀਹ ਹਜ਼ਾਰ ਵੋਟਾਂ ਤਰਨਤਾਰਨ 'ਚ ਮਿਲੀਆਂ ਵਾ, ਉਹ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਮਿਲੀਆਂ, ਉਹ ਆਜ਼ਾਦ ਗਰੁੱਪ ਨੂੰ ਮਿਲੀਆਂ, ਜਿਨ੍ਹਾਂ ਦੇ ਤਰਤਾਲੀ ਸਰਪੰਚ ਆਪਣੇ ਹੈਗੇ ਸੀਗੇ, ਅੱਠ ਕੌਂਸਲਰ ਹੈਗੇ ਸੀ। ਸੁਖਬੀਰ ਉਹਨਾਂ ਬਾਦਲ ਉੱਥੇ ਕੀ ਸੀਗਾ? ਨਾ ਉੱਥੇ ਉਹਨਾਂ ਦਾ ਕੋਈ ਕੌਂਸਲਰ, ਨਾ ਉੱਥੇ ਸਰਪੰਚ, ਨਾ ਹੋਈ ਗੱਲ ਨਾ ਬਾਤ, ਉਹਨੂੰ ਲੈ ਕੇ ਉਹ ਉਤਸ਼ਾਹਿਤ ਹੋਏ ਫਿਰਦੇ ਨੇ। ਤੇ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਸੰਦੇਸ਼ ਦਿੱਤਾ, ਪਰ ਇਹ ਆਪਣੀ ਪੀੜ੍ਹੀ ਥੱਲੇ ਸੋਟਾ ਫਿਰ ਵੀ ਇਹ ਕੀ ਕਰਨ ਕੀ ਰਹੇ ਨੇ, ਕਿਉਂ ਨਹੀਂ ਤਿਆਗ ਕਰਦੇ? ਸ਼੍ਰੋਮਣੀ ਅਕਾਲੀ ਦਲ ਦੇ ਭੁਪਿੰਦਰ ਸਿੰਘ ਜਥੇਦਾਰ ਹੁੰਦੇ ਸੀਗੇ ਤੇ ਉਹ ਲੋਕ ਸਭਾ ਦੇ ਮੈਂਬਰ ਬਣ ਜਾਂਦੇ। ਅਗਲੀ ਵਾਰੀ ਆਪ ਕਹਿੰਦੇ ਜੀ ਮੈਂ ਨਹੀਂ ਬਣਨਾ, ਕਿਸੇ ਹੋਰ ਨੂੰ ਬਣਾਓ। ਉਹ ਕਹਿੰਦੇ ਤੁਹਾਨੂੰ ਬਣਨਾ ਪੈਂਦਾ, ਨਹੀਂ ਮੈਂ ਨਹੀਂ ਬਣਨਾ। ਕਿਸੇ ਹੋਰ ਵਾਸਤੇ ਆਪ ਸੀਟ ਖਾਲੀ ਛੱਡੀ ਸੀ, ਉਹ ਕਹਿੰਦਾ ਜੀ ਮੈਂ ਨਹੀਂ ਬਣਨਾ, ਮੈਂ ਸੰਗਠਨ 'ਚ ਕੰਮ ਕਰੂੰਗਾ, ਮੈਨੂੰ ਲੋੜ ਨਹੀਂ ਹੈਗੀ, ਮੈਨੂੰ ਕਿਸੇ ਹੋਰ ਮੌਕਾ ਦਿਓ ਤੁਸੀਂ। ਤੇ ਇੱਥੇ ਕੀ ਆ, ਉੱਨੀ ਸੌ ਛਿਆਨਵੇਂ ਤੋਂ ਲੈ ਕੇ ਜੋ ਕੰਮ ਸ਼ੁਰੂ ਹੋਇਆ ਤੇ ਉੱਨੀ ਸੌ ਛਿਆਨਵੇਂ ਤੋਂ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸੀ ਨਾ, ਕਾਂਗਰਸ ਨੂੰ ਪਾਣੀ ਪੀ ਪੀ ਕੇ ਕੋਸਦੇ ਹੁੰਦੇ ਸੀ, ਇਹ ਪਰਿਵਾਰਵਾਦ ਦੀ ਪਾਰਟੀ ਆ। ਤੇ ਮੁੜ ਕੇ ਆਪਣਾ ਮੁੰਡਾ ਵੀ ਲੈ ਆਂਦਾ, ਆਪਣੇ ਮੁੰਡੇ ਦਾ ਸਾਲਾ ਵੀ ਲੈ ਆਂਦਾ, ਆਪਣਾ ਜਵਾਈ ਵੀ ਲੈ ਆਂਦਾ, ਆਪਣੀ ਧੀ ਵੀ ਲੈ ਆਂਦੀ, ਆਪਣਾ ਭਰਾ ਵੀ ਲੈ ਆਂਦਾ, ਆਪਣਾ ਭਤੀਜਾ ਵੀ ਲੈ ਆਂਦਾ, ਹੋਰ ਰਿਸ਼ਤੇਦਾਰ ਵੀ ਲੈ ਆਂਦੇ,
ਆਪਣੀ ਨੂੰਹ ਵੀ ਲੈ ਆਂਦੀ,
ਆਪਣੀ ਨੂੰਹ ਵੀ ਲੈ ਆਂਦੀ। ਤੇ ਬਕਾਇਦਾ ਤੌਰ ਤੇ ਪੰਜਾਬ ਕੈਬਨਿਟ ਦੇ ਵਿੱਚ ਅੱਧਿਓਂ ਬਹੁਤੀ ਕੈਬਨਿਟ ਜਿਹੜੀ ਇਹਨਾਂ ਦੇ ਪਰਿਵਾਰ ਦੀ ਤੇ ਰਿਸ਼ਤੇਦਾਰਾਂ ਦੀ ਹੁੰਦੀ ਸੀ। ਤੇ sukhbir badal ਜੀ ਜੇ ਇਹੋ ਜਿਹੀ ਏਕਤਾ ਚਾਹੁੰਦੇ ਹੋ ਤੇ ਫੇਰ ਤੇ ਏਕਤਾ ਨਹੀਂ ਹੋਣੀ। ਜੇ ਤਿਆਗ ਦੀ ਭਾਵਨਾ ਕਰਕੇ ਕਹੋਗੇ ਲਓ ਜੀ ਮੈਂ ਸਭ ਕੁਝ ਛੱਡਿਆ, ਤੁਸੀਂ ਆਪਣੇ ਲੈਵਲ ਤੇ ਕਰੋ ਭਰਤੀ, ਜਿਹਨੂੰ ਪ੍ਰਧਾਨ ਬਣਾਉਣਾ ਬਣਾਓ, ਮੈਂ ਤੇ ਇੱਕ ਵਰਕਰ ਤੇ ਸਮਰਥਕ ਤੇ ਇੱਕ ਨਿਮਾਣਾ ਸਿੱਖ ਬਣ ਕੇ ਸੇਵਾ ਕਰੂੰਗਾ, ਫੇਰ ਤੇ ਗੱਲ ਜਾਊਗੀ ਬਣ।
ਹੂੰ
ਤੇ ਜੇ ਤੁਸੀਂ ਕਹੋ ਜੀ ਤੁਹਾਡੀ ਕਮਾਂਡ ਥੱਲੇ ਸਾਰੇ ਇਕੱਠੇ ਹੋ ਜਾਣ, ਤੇ ਫਿਰ ਜਿਹੜਾ ਝੁਰਲੂ ਫਿਰ ਰਿਹਾ ਉਹ ਫਿਰਦੇ ਹੀ ਰਹਿਣਾ, ਫਿਰ ਉਹਦੇ 'ਚ ਕੋਈ ਤਬਦੀਲੀ ਨਹੀਂ ਹੋਣੀ। ਪੁਨਰ ਸਰਜੀਤ ਵਾਲੇ ਜਿਹੜੇ ਆ ਉਹ ਇੰਨੇ ਕੁ ਠੰਡੇ ਹੋ ਗਏ, ਉਹ ਦਿਖਾਈ ਨਹੀਂ ਦਿੰਦੇ ਕਿਤੇ ਹੈਗੇ ਨਹੀਂ ਹੈਗੇ ਹੁਣ। ਉਹਨਾਂ ਨਾਲੋਂ ਵਾਰਸ ਵਾਰਸ ਪੰਜਾਬ ਵਾਲੇ ਤੇ ਮਾਨ ਵਾਲੇ ਜਿਹੜੇ ਜ਼ਿਆਦਾ ਸਰਗਰਮ ਨੇ। ਨਾ ਉਹਨਾਂ ਦਾ ਕੋਈ ਬਿਆਨ, ਨਾ ਉਹਨਾਂ ਦੀ ਕੋਈ ਐਕਟੀਵਿਟੀ। ਪਹਿਲਾਂ ਹੀ ਦਿਖਦਾ ਵੀ ਇਹ ਬਣੀ ਬਣੀ ਦੀ ਲੱਕੜੀ ਇਕੱਠੀ ਹੋਈ ਤੇ ਸਾਰੇ ਆਪਣੇ ਆਪ ਨੂੰ ਇਹ ਪ੍ਰਧਾਨ ਸਮਝੀ ਬੈਠੇ ਆ। ਇਸ ਕਰਕੇ ਮੈਂ ਪਹਿਲੇ ਦਿਨ ਤੋਂ ਕਿਹਾ ਸੀਗਾ ਇਹਨਾਂ ਨੂੰ ਵੀ ਤੁਸੀਂ ਗਿਆਨੀ ਹਰਪ੍ਰੀਤ ਦੇ ਗੱਲ ਜਿਹੜਾ ਵਾ ਉਹ ਇਹ ਉਹਦੇ ਸਿਰ ਤੇ ਤਾਜ ਪਾ ਕੇ ਤੇ ਡਹਿ ਨਾ ਗਲ ਚ ਪਾ ਦਿਓ। ਤੇ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੀ ਤਕਰੀਰ ਚ ਕਿਹਾ ਤੇ ਡਹਿ ਪਾਤਾ।
ਹੁਣ ਤੁਸੀਂ ਉਹਦਾ ਸਾਥ ਨਹੀਂ ਦੇ ਰਹੇ। ਤੇ ਕਈਆਂ ਦੇ ਤੇ ਮੈਨੂੰ ਇਹੋ ਜਿਹੀ ਇਨਫੋਰਮੇਸ਼ਨ ਮਿਲਦੀ ਹੈ ਕਿ ਸੁਖਬੀਰ ਸਿੰਘ ਬਾਦਲ ਕੋਲ ਵਾਪਸ ਕਿਸੇ ਵੇਲੇ ਜਾ ਸਕਦੇ ਨੇ, ਪਰ ਸੁਖਬੀਰ ਸਿੰਘ ਬਾਦਲ ਕੋਲ ਵਾਪਸ ਗਿਆ ਗੱਡੀ ਲੀਹੇ ਨਹੀਂ ਚੜ੍ਹਨੀ। ਲੋਕ ਤੁਹਾਡੇ ਤੋਂ ਟੁੱਟ ਚੁੱਕੇ ਆ, ਲੋਕ ਤੁਹਾਡੇ ਤੋਂ ਦੁਖੀ ਹੋ ਚੁੱਕੇ ਆ, ਲੋਕ ਕਿਸੇ ਹੋਰ ਨੂੰ ਵੋਟ ਪਾ ਦੇਣ, ਕਿਸੇ ਆਜ਼ਾਦ ਨੂੰ ਪਾ ਦੇਣਗੇ, ਤੁਹਾਨੂੰ ਵੋਟਾਂ ਨਹੀਂ ਪਾਉਣੀਆਂ ਲੋਕਾਂ ਨੇ। ਇਸ ਕਰਕੇ
ਪਰ ਪੱਟੀ ਸਾਹਿਬ, ਜਦੋਂ sukhbir badal ਇਕੱਠੇ ਹੋਣ ਦਾ ਹੋਕਾ ਦਿੰਦੇ ਆ ਤੇ ਇਹਨਾਂ ਦੀ ਗੱਲ ਫਿਰ ਬਾਕੀ ਜਿਹੜੇ ਅਕਾਲੀ ਆਗੂ ਆ ਜਾਂ ਜਿਹੜੀਆਂ ਬਾਕੀ ਸਿਆਸੀ ਧਿਰਾਂ ਉਹਨੂੰ ਗੰਭੀਰਤਾ ਦੇ ਨਾਲ ਲੈਣਗੀਆਂ?
ਨਹੀਂ, ਬਾਕੀ ਦੀ ਲੜਾਈ ਕੋਈ ਨਹੀਂ ਹੈਗੀ। ਇੱਕ ਨਕਾਤੀ ਪ੍ਰੋਗਰਾਮ ਵਿੱਚ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣ ਤੇ ਸਾਰੇ ਇੱਕ ਮੰਚ ਤੇ ਇਕੱਠੇ ਹੋ ਜਾਣ, ਹੋ ਜਾਣਗੇ ਉਸੇ ਵੇਲੇ। ਲੜਾਈ ਤੇ ਸੁਖਬੀਰ ਸਿੰਘ ਬਾਦਲ ਦੀ ਆ, ਜਿਹਦੀ ਅਗਵਾਈ ਹੇਠ ਚਾਰ ਪੰਜ ਚੋਣਾਂ ਹਾਰ ਚੁੱਕੇ ਆ ਤੇ ਚੌਂਹਠ ਸੀਟਾਂ ਦਾ ਸੀ ਬਾਈਕਾਟ ਕੀਤਾ ਸੀ। ਲੜਾਈ ਤੇ ਇਸ ਗੱਲ ਦੀ ਆ ਵੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਅਕਾਲੀ ਦਲ ਸੁਰਜੀਤ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਨਵੀਂ ਪਨੀਰੀ, ਨਵਾਂ ਪ੍ਰਧਾਨ, ਤੁਹਾਨੂੰ ਪਤਾ ਨਹੀਂ ਝੂਟਾ ਝੁੰਦਾ ਕਮੇਟੀ ਬਣਾਈ ਸੀ, ਉਹ ਕਿਹਨੇ ਬਣਾਈ ਸੀ? ਝੁੰਦਾ ਕਮੇਟੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਣਾਈ ਸੀ, ਜਿਹਦੇ ਇਕਬਾਲ ਸਿੰਘ ਝੁੰਦਾ ਮੁਖੀ ਲਾਏ ਗਏ ਸੀਗੇ। ਸ਼ਾਇਦ ਇਹ ਪੰਦਰਾਂ ਮੈਂਬਰੀ ਕਮੇਟੀ ਸੀ ਤੇ ਇਹ ਪੰਜਾਬ ਦੇ ਸੌ ਦੇ ਕਰੀਬ ਵਿਧਾਨ ਸਭਾ ਹਲਕਿਆਂ 'ਚ ਗਿਆ ਸੀ, ਜਿੱਥੇ ਜਾ ਕੇ ਉਹਨਾਂ ਗੱਲਬਾਤ ਕੀਤੀ ਸੀਗੀ ਤੇ ਵਰਕਰਾਂ ਤੇ ਸਮਰਥਕਾਂ ਨੇ ਇੱਕੋ ਹੀ ਗੱਲ ਕਹੀ ਸੀ ਵੀ ਸਾਨੂੰ ਸੁਖਬੀਰ ਸਿੰਘ ਬਾਦਲ ਪ੍ਰਧਾਨ ਮਨਜ਼ੂਰ ਨਹੀਂ, ਸੁਖਬੀਰ ਸਿੰਘ ਬਾਦਲ ਦੀ ਬਦਲੀ ਕਰ ਦਿਓ ਤੇ ਅਕਾਲੀ ਦਲ ਸੁਰਜੀਤ ਹੋ ਜਾਏਗਾ, ਨਹੀਂ ਤੇ ਜੇ ਨਹੀਂ ਕੀਤਾ ਫਿਰ ਸੁਰਜੀਤ ਨਹੀਂ, ਫਿਰ ਮੂਰਛਿਤ ਹੋ ਜਾਏਗਾ ਅਕਾਲੀ ਦਲ। ਲੇਕਿਨ ਸੁਖਬੀਰ ਸਿੰਘ ਬਾਦਲ ਨੇ ਇਕਬਾਲ ਸਿੰਘ ਝੁੰਦੇ ਨੂੰ ਮਨਾ ਲਿਆ ਵੀ ਤੂੰ ਇਹ ਕਹਿ ਦੇ ਵੀ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਕਿਹਾ ਨਹੀਂ ਗੱਲ ਵੀ ਉਹਦੀ ਪ੍ਰਧਾਨਗੀ ਛੱਡੂ, ਜਦੋਂ ਕਿ ਪਹਿਲੇ ਤਾਂ ਗਲਤੀ ਸੀਗੀ। ਇਸ ਕਰਕੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਜਿਹੜੀ ਸੁਰਜੀਤ ਜੀ ਉਹਨੇ ਸੁਖਬੀਰ ਸਿੰਘ ਬਾਦਲ ਜੇ ਤਿਆਗ ਦੀ ਭਾਵਨਾ ਕਰਦਾ ਨਾ, ਤੇ ਲੋਕ ਆਟੋਮੈਟਿਕਲੀ ਸੁਖਬੀਰ ਸਿੰਘ ਬਾਦਲ ਨੂੰ ਫਿਰ ਅਪਣਾ ਕੇ ਤੇ ਮੁੱਖ ਮੰਤਰੀ ਪੰਜਾਬ ਦਾ ਬਣਾ ਦੇਣਗੇ। ਸਿਰਫ ਤਿਆਗ ਦੀ ਭਾਵਨਾ ਕਰਨ ਦੀ ਲੋੜ। ਇਹ ਜਿਹੜੇ ਲੋਕ ਨੇ ਨਾ ਜੀ, ਇਹ ਲੋਕ ਆਪਣਾ ਨੁਕਸਾਨ ਬਰਦਾਸ਼ਤ ਕਰ ਲੈਣਗੇ, ਟੈਂ ਨਹੀਂ ਕਿਸੇ ਦੀ ਝੱਲਦੇ। ਇਹ ਲੋਕ ਪੰਜਾਬ ਦੇ ਲੋਕ ਕਿੱਦਾਂ ਦੇ? ਸਾਡੀ ਦਿੱਲੀ ਨਾਲ ਟੱਕਰ ਹਮੇਸ਼ਾ ਕਿਉਂ ਰਹਿੰਦੀ ਹੈ? ਇਸੇ ਕਰਕੇ ਰਹਿੰਦੀ, ਅਸੀਂ ਟੈਂ ਨਹੀਂ ਝੱਲਦੇ। ਦਿੱਲੀ ਸਾਨੂੰ ਲੱਤ ਨਾਲ ਲੰਘਾਉਂਦੀ ਆ, ਅਸੀਂ ਲੰਘਦੇ ਨਹੀਂ। ਲੇਕਿਨ ਹੁਣ ਤੇ ਜਿਸ ਤਰੀਕੇ ਨਾਲ ਲੰਮੇ ਪਏ ਅਸੀਂ, ਹੁਣ ਤੇ ਸਾਡੀਆਂ ਸਾਰੀਆਂ ਸੰਭਾਵਨਾਵਾਂ ਖਤਮ ਹੋ ਗਈਆਂ ਵੀ ਅਸੀਂ ਕਿਤੇ ਟਾਈਮ ਝੱਲਾਂਗੇ, ਸਾਡੀ ਟਾਈਮ ਕਿਤੇ ਹੋਊ ਸਾਡੀ।
ਪਰ ਸਰ ਜਿੱਦਾਂ ਦੇ ਹਾਲਾਤ ਬਣੇ ਆ, ਤੁਸੀਂ ਇੱਕ ਮਿੰਟ ਗੱਲ ਛੇੜੀ, ਗੁਸਤਾਖੀ ਮਾਫ, ਜਿੱਦਾਂ ਦੇ ਹਾਲਾਤ ਬਣੇ ਆ ਕਿਤੇ ਰਾਸ਼ਟਰਪਤੀ ਰਾਜ ਹੀ ਨਾ ਲਵਾ ਦੇਣ ਅਗਲੇ।
ਇਸ ਕਰਕੇ ਵੇਖੋ, ਰਾਸ਼ਟਰਪਤੀ ਰਾਜ ਲਾਉਣ ਦੀ ਤੇ ਉਹਨਾਂ ਦੀ ਤਿਆਰੀ ਆ। ਉਹ ਤੇ ਚਾਹੁੰਦੇ ਵੀ ਕਿਸੇ ਨੇ ਕਿਸੇ ਤੇ ਸਿੱਧਾ ਸਾਡੇ ਤੇ ਜਿਹੜਾ ਵਾ ਅਕਾਲ ਪੰਜਾਬ ਤੇ ਕੰਟਰੋਲ ਹੋਵੇ, ਲੇਕਿਨ ਅੱਧਾ ਪੰਜਾਬ ਤੇ ਕੰਟਰੋਲ ਕਰ ਲੈਣਾ ਉਹਨਾਂ ਨੇ, ਜੋ ਦਿੱਲੀ ਦੇ ਵਿੱਚ ਰਾਜਪਾਲ ਲਾ ਦੇਣਾ ਉਹਨਾਂ ਨੇ, ਲੈਫਟੀਨੈਂਟ ਗਵਰਨਰ ਜੋ ਲਾਤਾ ਚੰਡੀਗੜ੍ਹ ਦੇ ਵਿੱਚ, ਅੱਧਾ ਪੰਜਾਬ ਤੇ ਕੰਟਰੋਲ ਕਰ ਲਿਆ ਉਹਨਾਂ ਨੇ। ਅੱਧੇ ਪੰਜਾਬ ਦੀ ਕਿਹੜੀ ਗੱਲ ਆ, ਅੱਧੇ ਪੰਜਾਬ ਦੀ ਬਹੁਤੀ ਪਰਵਾਹ ਨਹੀਂ ਕਰਦੇ ਵੀ ਜੋ ਜੋ ਕਰਨਾ ਕਰ ਲਓ ਤੁਸੀਂ, ਤੁਹਾਡੀ ਪਰਵਾਹ ਨਹੀਂ ਕਰਦੇ ਅਸੀਂ। ਪੰਜਾਬ ਦੇ ਲੋਕਾਂ ਨੂੰ ਵੀ ਇਹ ਚਾਹੀਦਾ ਵਾ ਪਰ ਥੋੜਾ ਸਿਆਣਪ ਤੋਂ ਕੰਮ ਲੈ, ਜਿਹੜੇ ਆ ਤੁਸੀਂ ਕਾਂਗਰਸੀ ਲੈ ਲਓ, ਜਿੰਨਾ ਬੇੜਾ ਗਰਕ ਪੰਜਾਬ ਦਾ ਕਾਂਗਰਸ ਨੇ ਕੀਤਾ ਕਿਸੇ ਵੀ ਨਹੀਂ ਕੀਤਾ। ਅਸੀਂ ਇਸ ਕਿ ਨਾਂ ਹੀ ਨਹੀਂ ਲੈਂਦੇ ਉਹਦਾ। ਅਸੀਂ ਅਕਾਲੀ ਦਲ ਦਾ ਨਾਂ ਕਿਉਂ ਲੈਂਦੇ? ਅਕਾਲੀ ਦਲ ਦਾ ਸਾਨੂੰ ਦਰਦ ਆ। ਅਸੀਂ ਚਾਹੁੰਦੇ ਵੀ ਅਕਾਲੀ ਦਲ ਸੁਰਜੀਤ ਹੋਵੇ, ਕਿਸੇ ਰੂਪ 'ਚ ਵੀ ਆਵੇ, ਅਕਾਲੀ ਦਲ ਦੀ ਸਰਕਾਰ ਪੰਜਾਬ 'ਚ ਬਣਨੀ ਚਾਹੀਦੀ, ਅਸੀਂ ਹੱਕ 'ਚ ਇਹਦੇ 'ਚ। ਅਸੀਂ ਕਾਂਗਰਸ ਦੇ ਹੱਕ 'ਚ ਨਹੀਂ ਬਿਲਕੁਲ ਹੈਗੇ। ਜਿਹਨੇ ਦਿੱਲੀ 'ਚ ਸਿੱਖ ਮਾਰੇ, ਇੱਕ ਸੌ ਦਸ ਸਟੇਟਾਂ 'ਚ ਮਾਰੇ, ਸਿੱਖ ਮਾਰੇ, ਕਿਹੜਾ ਕੰਮ ਸਿੱਖਾਂ ਦਾ ਕੀਤਾ? ਦੋ ਗੱਲਾਂ ਨੇ, ਜਿਹੜੀ ਬੀਜੇਪੀ ਆ ਉਹ ਤੁਹਾਨੂੰ ਗਲ ਦੇ ਵਿੱਚ ਜੱਫੀ ਪਾ ਕੇ ਗਲ ਘੁੱਟ ਕੇ ਮਾਰਨਾ ਚਾਹੁੰਦੀ ਹੈ, ਜਿਹੜੀ ਕਾਂਗਰਸ ਆ ਉਸ ਦੇ ਨਸ਼ਲ ਨਸਲਕੁਸ਼ੀ ਕਰਦੀ ਸਾਡੀ। ਫਰਕ ਤੇ ਇੰਨਾ ਕੀ ਹੈ? ਇਸ ਕਰਕੇ ਅਸੀਂ ਅੱਜ ਵੀ ਚਾਹੁੰਦੇ ਹਾਂ ਵੀ ਅਕਾਲੀ ਦਲ ਸੁਰਜੀਤ ਹੋਣਾ, ਜਿੱਦਾਂ ਰਣਜੀਤ ਸੁਰਜੀਤ ਆਦਿ ਹੁੰਦਾ। ਜੇ ਸੁਖਬੀਰ ਸਿੰਘ ਬਾਦਲ ਦੇ ਅੜੀਅਲ ਬੰਦੇ ਜਿਹੜੇ ਉਹ ਆਪਣੀ ਮੈਨੂੰ ਪੱਠੇ ਪਾਉਣ ਦੀ ਬਜਾਏ ਗੁਰੂ ਗ੍ਰੰਥ ਗੁਰੂ ਪੰਥ ਨੂੰ ਸਮਰਪਿਤ ਹੋ ਕੇ ਅਕਾਲ ਤਖਤ ਨੂੰ ਸਮਰਪਿਤ ਹੋ ਜਾਣ। ਅਕਾਲ ਤਖਤ ਨੂੰ ਤੁਸੀਂ ਕੱਚੇ ਆਣਦੇ ਹੋ, ਜਿੱਥੋਂ ਸਾਰੀ ਕਹਾਣੀ ਚੱਲਦੀ ਸਾਡੀ। ਮੈਂ ਤਾਂ ਅੱਗੇ ਵੀ ਗੱਲ ਕਹੀ ਸੀ ਵੀ ਤੁਹਾਡੇ ਕੋਲ ਇੱਕ ਫਾਰਮੂਲਾ ਬੜਾ ਵੱਡਾ ਹੈਗਾ ਅਕਾਲ ਤਖਤ ਦਾ। ਅਕਾਲ ਤਖਤ ਦੇ ਰਾਹੀਂ ਸਾਡੀਆਂ ਪਹਿਲਾਂ ਪਿਛਲੇ ਸਮੇਂ 'ਚ ਕਈ ਵਾਰੀ ਇਹ ਪੰਥਕ ਏਕਤਾ ਹੋਈ, ਇੱਕ ਵਾਰੀ ਨਹੀਂ ਕਈ ਵਾਰੀ ਹੋਈ ਹੈ, ਹੁਣ ਵੀ ਹੋ ਸਕਦੀ ਹੈ। ਲੇਕਿਨ ਉੱਥੇ ਕੋਈ ਵੱਡੇ ਕੱਦ ਬੁੱਤ ਵਾਲਾ ਬੰਦਾ ਬਿਠਾਓ, ਬੌਣੇ ਕੱਦ ਵਾਲੇ ਬੰਦੇ ਦੀ ਵੱਸ ਦਾ ਰੋਗ ਨਹੀਂ ਹੈਗਾ। ਉਹਨੂੰ ਥੋੜੀ ਜਿਹੀ ਇੰਡੀਪੈਂਡੈਂਸੀ ਦਿਓ, ਆਜ਼ਾਦੀ ਦਿਓ, ਤੁਸੀਂ ਆਪਣੇ ਲੈਵਲ ਤੇ ਕੰਮ ਕਰੋ ਜੀ। ਨਾ ਤੁਸੀਂ ਆਜ਼ਾਦੀ ਦੇਣੀ ਆ ਤੇ ਬੰਦੇ ਵੀ ਤੁਸੀਂ ਉਹ ਲਾਉਣੇ ਜਿਹੜੇ ਕਿਸੇ ਕੱਦ ਬੁੱਤ ਦੇ ਨਹੀਂ, ਬੌਣੇ ਕੱਦ ਦੇ ਹੈਗੇ। ਇਸ ਕਰਕੇ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਜਿਹੜੀ ਗੱਲ ਕਹਿੰਦੇ ਸੀ ਤੁਹਾਡੇ ਨਾਲ ਸਹਿਮਤ ਹਾਂ ਬਿਲਕੁਲ ਵੀ ਪੰਥਕ ਏਕਤਾ ਹੋਣੀ ਚਾਹੀਦੀ ਆ, ਪਰ ਪੰਥਕ ਏਕਤਾ ਲਈ ਸਭ ਤੋਂ ਪਹਿਲਾਂ ਤੁਹਾਨੂੰ ਤਿਆਗ ਕਰਨਾ ਪਊਗਾ, ਜਿਹੜਾ ਤਿਆਗ ਕਰਨ ਲਈ ਤੁਸੀਂ ਤਿਆਰ ਨਹੀਂ। ਤਿਆਗ ਤੋਂ ਬਗੈਰ ਗੱਲ ਨਹੀਂ ਬਣਦੀ। ਅਕਾਲ ਤਖਤ ਦਾ ਨਾਂ ਹੀ ਤਿਆਗ, ਪੰਜਾਬੀ ਚ ਮੈਂ ਕਹਿ ਜਾਂਦਾ। ਇਹ ਤਖਤ ਉਹ ਆ ਜਿਹੜਾ ਇੱਥੇ ਝੁਕਿਆ, ਉਹਦੇ ਵਾਸਤੇ ਦੇਗ ਹੁੰਦੀ ਆ, ਜਿਹੜਾ ਚੜ੍ਹ ਕੇ ਆਊ ਉਹਦੇ ਵਾਸਤੇ ਤੇਗ ਹੁੰਦੀ ਹੈ।
ਅਕਾਲ ਤਖਤ ਸਾਡੇ ਕੋਲ ਬੜੀ ਵੱਡੀ ਇੱਕ ਸੰਸਥਾ ਹੈਗੀ ਆ, ਏਡੀ ਵੱਡੀ ਸੰਸਥਾ ਹੈਗੀ ਆ ਵੀ ਜਿਹਦੀ ਆੜ ਹੇਠ ਅਸੀਂ ਬਹੁਤ ਸਿੱਖ ਪੰਥ ਕਰ ਸਕਦਾ। ਲੇਕਿਨ ਤੁਸੀਂ ਮੰਨਣ ਨੂੰ ਤਿਆਰ ਨਹੀਂ, ਤੁਸੀਂ ਪੰਥਕ ਏਕਤਾ ਦੀ ਗੱਲ ਕਰਦੇ ਹੋ, ਸਿਰਫ ਇਹ ਗੱਲ ਕਹਿੰਦੇ ਮੇਰੀ ਕਮਾਂਡ ਥੱਲੇ ਇਕੱਠੇ ਹੋ ਜਾਓ ਤੁਸੀਂ। ਸੁਖਬੀਰ ਸਿੰਘ ਬਾਦਲ ਨੂੰ ਪਤਾ ਲੱਗ ਗਿਆ ਵੀ ਪੁਨਰ ਸੁਰਜੀਤ ਅਕਾਲੀ ਦਲ ਦੇ ਪੱਲੇ ਕੱਖ ਨਹੀਂ ਰਹਿ ਗਿਆ, ਨਾ ਉਹ ਢਾਂਚਾ ਬਣਾ ਸਕੇ, ਨਾ ਮੀਟਿੰਗ ਕਰ ਸਕੇ। ਗਿਆਨੀ ਹਰਪ੍ਰੀਤ ਸਿੰਘ ਹੋਰੀ ਵਿਚਾਰੇ ਫਰਸਟ੍ਰੇਟ ਹੋਏ ਪਏ ਨੇ ਵੀ ਮੈਂ ਜਿਹੜੀ ਪਹਿਲਾਂ ਗਈ ਸੀ ਮੇਰੇ ਗੱਲ ਡਹਿ ਨਾ ਪਾ ਡਹਿ ਪਾਤਾ ਇਹਨਾਂ ਨੇ। ਪੁਨਰ ਸੁਰਜੀਤ ਵਾਲੇ ਆਗੂਆਂ ਨੂੰ ਸ਼ਰਮ ਆਈ ਚਾਹੀਦੀ, ਮੈਂ ਲਫ਼ਜ਼ ਸ਼ਰਮ ਚਾਹੀਦੀ ਚਾਹੀਦੀ ਮਾੜੀ ਮੋਟੀ ਕਹਿੰਦੇ ਕੋਈ। ਉੱਥੇ ਇਹੋ ਜਿਹੇ ਲੋਕ ਬੈਠੇ ਜਿਹੜੇ ਸੁਖਬੀਰ ਸਿੰਘ ਬਾਦਲ ਨੂੰ ਸ਼ਾਮੀ ਦੱਸਦੇ ਸਾਡੀ ਫਲਾਨੀ ਗੱਲ ਹੋਈ ਸੀ, ਉਹਨਾਂ ਨਾਂ ਨਹੀਂ ਮੈਂ ਲੈਣੇ, ਮੌਕਾ ਉਹਨਾਂ ਦੇ ਨਾਮ ਹੀ ਲਵਾਂਗੇ ਅਸੀਂ ਉਹਨਾਂ ਦੇ। ਇਸ ਕਰਕੇ ਪੁਨਰ ਸੁਰਜੀਤ ਅਕਾਲੀ ਦਲ ਨੂੰ ਅੱਜ ਦੀ ਡੇਟ ਦੇ ਵਿੱਚ ਵਾਰਸ ਪੰਜਾਬ ਭਾਵੇਂ ਉਹਨਾਂ ਦਾ ਕੋਈ ਅਗਵਾਈ ਕਰਨ ਵਾਲਾ ਨਹੀਂ, ਉਹਨਾਂ ਨੂੰ ਸਿਆਸਤ ਦੀ ਕੋਈ ਜਾਣਕਾਰੀ ਨਹੀਂ। ਜੇ ਸਿਆਸਤ ਦੀ ਜਾਣਕਾਰੀ ਹੁੰਦੀ ਤੇ ਜਿਹੜੀ ਆ ਇਲੈਕਸ਼ਨ ਲੜੀ ਆ ਉਹ ਤਰੀਕੇ ਤੇ ਸਲੀਕੇ ਨਾਲ ਲੜਦੇ ਤੇ ਘਰ ਜਿੱਤ ਕੇ ਬੈਠੇ ਸੀ, ਸਾਨੂੰ ਤੇ ਵੋਟਾਂ ਆਪੇ ਲੋਕਾਂ ਨੇ ਪਾ ਦੇਣੀ ਆ। ਲੋਕ ਉਹਨਾਂ ਨੂੰ ਕਹਿੰਦੇ ਰਹੇ ਵੀ ਭਾਈ ਅੰਮ੍ਰਿਤਪਾਲ ਵਾਲੀ ਵਾਲੀ ਗੱਲ ਸੀ, ਉਹ ਨਹੀਂ ਜੇ ਹੈਗੀ, ਤੁਹਾਨੂੰ ਮਿਹਨਤ ਕਰਨੀ ਪੈਣੀ ਆ। ਮਿਹਨਤ ਲੋਕਾਂ ਕੋਲ ਗਏ ਹੀ ਨਹੀਂ, ਉਲਟਾ ਉਲਝ ਗਏ ਆਪਸ ਵਿੱਚ। ਵਾਰਸ ਪੰਜਾਬ ਦੇ ਜਿਹੜੇ ਹੈਗੇ ਆ ਤਰਸੇਮ ਸਿੰਘ ਹੋਰੀ ਨੂੰ ਕਹਿ ਦਿੱਤਾ ਜੀ ਆ ਤੇ ਜਿਹੜੇ ਪੂਰਨ ਸਰਦੀ ਅਕਾਲੀ ਜਿਹੜੇ ਤੇ ਭਾਜਪਾ ਦੇ ਬੰਦੇ ਨੇ, ਤੇ ਫਿਰ ਕਿਹੋ ਜਿਹੀ ਤੁਸੀਂ ਹਮਾਇਤ ਚਾਹੁੰਦੇ ਉਹਨਾਂ ਕੋਲੋਂ? ਇਸ ਕਰਕੇ ਪੁਨਰ ਸੁਰਜੀਤ ਅਕਾਲੀ ਦਲ ਦਾ ਲਗਭਗ ਭੋਗ ਪੈਣ ਤੇ ਪਿਆ ਵਾ ਇਸ ਵੇਲੇ। ਜੇ ਇਹਨਾਂ ਨੇ ਸੁਧਾਰ ਨਾ ਕੀਤਾ ਤਾਂ ਭੋਗ ਪੈ ਜਾਊਗਾ, ਗਿਆਨੀ ਹਰਪ੍ਰੀਤ ਸਿੰਘ ਹੋਰੀ ਕਥਾ ਕਰਨ ਜੋਗੇ ਰਹਿ ਜਾਣਗੇ। ਜਿਸ ਤਰ੍ਹਾਂ ਉਹਨਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਰੋ ਰੋ ਕੇ ਅਸਤੀਫਾ ਦਿੱਤਾ ਸੀ, ਉਸੇ ਤਰ੍ਹਾਂ ਇੱਥੋਂ ਵੀ ਅਸਤੀਫਾ ਦੇਣਾ ਪਊ ਉਹਨਾਂ ਨੂੰ। ਜੀ
ਪਰ ਸਾਹਿਬ, ਯਮੁਨਾ ਨਗਰ ਤੋਂ ਆਪਾਂ ਅੰਬਾਲ ਅਨੰਦਪੁਰ ਸਾਹਿਬ ਆਉਣ ਦੀ ਕੋਸ਼ਿਸ਼ ਕਰਾਂਗੇ, ਪਰ ਆਪਾਂ ਯਮੁਨਾ ਨਗਰ ਪਹੁੰਚਾਂਗੇ ਵਾਇਆ ਅਯੋਧਿਆ। ਪ੍ਰਧਾਨ ਮੰਤਰੀ ਸਾਹਿਬ ਅਯੋਧਿਆ ਗਏ, ਫਿਰ ਯਮੁਨਾ ਨਗਰ ਆਏ, ਤੇ ਸੱਦਾ ਤੇ ਅਨੰਦਪੁਰ ਸਾਹਿਬ ਦਾ ਸੀਗਾ, ਉੱਥੇ ਕਿਉਂ ਨਹੀਂ ਆਏ? ਤੇ ਜਦੋਂ ਮੁੱਖ ਮੰਤਰੀ ਮਾਨ ਇਹ ਗੱਲ ਕਹਿੰਦੇ ਆ ਵੀ ਇੱਕ ਨਵੀਂ ਯੂਨੀਵਰਸਿਟੀ ਬਣਾਵਾਂਗੇ, ਉਹ ਵੀ ਤੁਹਾਡੇ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਆ, ਯਮੁਨਾ ਨਗਰ ਵਾਇਆ ਅਯੋਧਿਆ।
ਕਿਉਂ? ਪਹਿਲੀ ਗੱਲ ਤੇ ਆ ਵੀ ਜਿਹੜੀ ਕੁਦਰਤ ਨਾ ਉਹ ਬੜਾ ਕੁਛ ਪਾਉਂਦੀ ਹੈ। ਬੀਬੀ ਹਰਸਿਮਰਤ ਕੌਰ ਬਾਦਲ ਕੋਲੋਂ ਇਹ ਗੱਲ ਖਵਾਈ ਸੀ ਵੀ ਜੇ ਅਸੀਂ ਬੇਅਦਬੀ ਕੀਤੀ ਸਾਡਾ ਕੱਖ ਨਾ ਰਹੇ, ਵਾਕਿਆ ਹੀ ਕੱਖ ਨਹੀਂ ਰਹਿਣ ਦਿੱਤਾ ਉਹਨਾਂ ਨੂੰ।
ਕੇਜਰੀਵਾਲ ਨੇ ਦਿੱਲੀ 'ਚ ਇਹ ਗੱਲ ਕਹੀ ਸੀ, ਦਿੱਲੀ ਵਾਲਿਓ ਜੇ ਮੈਂ ਕੋਈ ਕੰਮ ਕੀਤਾ ਤੇ ਮੈਨੂੰ ਵੋਟਾਂ ਨਾ ਪਾਇਓ, ਅਗਲਾ ਨਹੀਂ ਪਾਈਆਂ। ਹੁਣ ਕੇਜਰੀਵਾਲ ਸਾਹਿਬ ਇੱਥੇ ਵੀ ਅੱਜ ਕੱਲ੍ਹ ਅਨੰਦਪੁਰ ਸਾਹਿਬ ਕਹਿ ਉਹਨਾਂ ਨੇ ਅੱਜ ਵੀ ਵੇਖੋ ਜੀ ਜੇ ਅਸੀਂ ਕੁਝ ਕੀਤਾ ਤੇ ਤੁਸੀਂ ਸਾਡਾ ਖਿਆਲ ਰੱਖੋ, ਨਹੀਂ ਤੇ ਕੋਈ ਗੱਲ ਨਹੀਂ। ਇਹ ਗੱਲਾਂ ਕੁਦਰਤ ਖੋਹਦੀ ਹੈ ਬੰਦੇ ਕੋਲੋਂ। ਯੂਨੀਵਰਸਿਟੀ ਦੀ ਤੁਸੀਂ ਗੱਲ ਕੀਤੀ, ਸ਼੍ਰੀ ਗੁਰੂ ਤੇਗ ਬਹਾਦਰ ਵਿਸ਼ਵ ਪੱਧਰੀ ਯੂਨੀਵਰਸਿਟੀ ਸਥਾਪਿਤ ਕਰਨ ਦਾ ਐਲਾਨ ਕੀਤਾ ਮੁੱਖ ਮੰਤਰੀ ਸਾਹਿਬ ਨੇ। ਇੱਕ ਨਿਹੰਗ ਸਿੰਘ ਕੋਲ ਜਕਾਰੇ ਬੁਲਾਈ ਜਾਂਦਾ, ਉਹਨੂੰ ਮੈਂ ਕਹਿੰਦਾ ਵੀ ਜਕਾਰਾ ਤੈਨੂੰ ਇੱਕ ਵਾਰੀ ਫਿਰ ਬੁਲਾਉਣਾ ਪੈਣਾ ਸਮਾਂ ਆਉਣ ਤੇ। ਉਹ ਪੰਜਾਬ ਦੇ ਵਿੱਚ ਇਹਨਾਂ ਆਉਂਦਿਆਂ ਕਿਹਾ ਸੀ ਅਸੀਂ ਸੋਲਾਂ ਮੈਡੀਕਲ ਕਾਲਜ ਖੋਲਾਂਗੇ, ਕਿੰਨੇ ਖੁੱਲ੍ਹ ਗਏ ਤੇ ਕਿੰਨੇ ਬਣ ਗਏ ਤੇ ਕਿੰਨੇ ਨੀਂਹ ਪੱਥਰ ਰੱਖੇ ਗਏ।
ਮੈਂ ਭੱਟ ਸਾਹਿਬ ਉਹੀ ਕਰਨ ਕਹਿਣ ਲੱਗਿਆ ਸੀ ਕਿ ਦੋ ਹਜ਼ਾਰ ਬਾਈ ਚ ਇਹਨਾਂ ਨੀਂਹ ਪੱਥਰ ਵੀ ਰੱਖਿਆ ਸੀਗਾ, ਮੈਂ ਕਿਹਾ ਉੱਥੇ ਮਸਤੂਆਣਾ ਸਾਹਿਬ ਕਿ ਪਤਾ ਨਹੀਂ ਕਿੱਧਰ ਰੱਖਿਆ ਸੀ।
ਮਸਤੂਆਣਾ ਸਾਹਿਬ ਰੱਖਿਆ ਸੀ, ਐਸਜੀਪੀਸੀ ਨੇ ਪੰਗਾ ਪਾ ਲਿਆ ਸੀ ਵੀ ਇਹ ਜ਼ਮੀਨ ਸਾਡੀ ਹੈ।
ਹੂੰ
ਉਹ ਮਸਤੂਆਣਾ ਟਰਸਟ ਦੀ ਜਗ੍ਹਾ ਸੀ, ਜ਼ਮੀਨ ਪਾ ਲਿਆ, ਉਹ ਕੇਸ ਚੱਲ ਗਿਆ, ਮੁੜ ਕੇ ਕਹਾਣੀ ਖਤਮ ਹੋ ਗਈ। ਜੇ ਸਰਕਾਰ ਨੇ ਬਣਾਉਣਾ ਤਾਂ ਉੱਥੇ ਲੱਗ ਕੇ ਹੋਰ ਜ਼ਮੀਨ ਲੈ ਕੇ ਬਣਾ ਲੈਂਦੀ। ਸਰਕਾਰ ਨੇ ਗੱਲਾਂ ਹੀ ਕੀਤੀਆਂ, ਕੰਮ ਕੋਈ ਨਹੀਂ ਕੀਤਾ। ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ, ਪਿੰਡਾਂ ਦੀਆਂ ਡਿਸਪੈਂਸਰੀਆਂ ਬੰਦ ਕਰਦੇ ਤੇ ਉੱਤੇ ਲਿਖਦਾ ਜੀ Aam Aadmi Party clinic. Meritorious school ਬੰਦ ਕਰਕੇ ਉੱਤੇ ਲਿਖਤਾ ਜੀ ਐਮੀਨੈਂਸ ਸਕੂਲ, ਲਿਖਿਆ ਨਾ। ਔਰ ਉਹਦੀ ਪੁਸ਼ਟੀ ਅਸੀਂ ਨਹੀਂ ਕਰਦੇ, ਬਕਾਇਦਾ ਤੌਰ ਤੇ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਹਲਕਾ ਉੱਤਰੀ ਤੋਂ ਐਮਐਲਏ ਕੁੰਵਰ ਵਿਜੇ ਪ੍ਰਤਾਪ, ਜਿਨ੍ਹਾਂ ਨੂੰ ਬੜੀ ਸ਼ਿੱਦਤ ਨਾਲ ਕੇਜਰੀਵਾਲ ਸਾਹਿਬ ਅਸਤੀਫਾ ਦਵਾ ਕੇ ਤੇ ਆਪਣੀ ਪਾਰਟੀ 'ਚ ਲੈ ਕੇ ਜੀ ਤੁਸੀਂ ਐਮਐਲਏ ਬਣ ਕੇ ਤੁਹਾਨੂੰ ਗ੍ਰਹਿ ਮੰਤਰੀ ਬਣਾਇਆ ਜਾਊਗਾ। ਅੱਜ ਉਹਨੂੰ ਪਾਰਟੀ 'ਚ ਸਸਪੈਂਡ ਕਰ ਦਿੱਤਾ ਗਿਆ। ਦੋਸਤੋ ਬਾਅਦ ਬੰਦਾ ਕਹਾਂ ਕੀ ਕਰੂਗਾ? ਉਹਨਾਂ ਨੇ ਇੰਨੀ ਗੱਲ ਕਹੀ ਸੀ ਵੀ ਜਿਹੜੇ ਮੈਰੀਟੋਰੀਅਸ ਸਕੂਲ ਬੜੇ ਸੋਹਣੇ ਚੱਲਦੇ ਸੀ, ਉਹਨੂੰ ਐਮੀਨੈਂਸ ਬਣਾਉਣ ਦੀ ਕੀ ਲੋੜ ਸੀਗੀ? ਕੇਜਰੀਵਾਲ ਤੇ ਭਗਵੰਤ ਮਾਨ ਜੀ, ਤੁਸੀਂ ਲੋਕਾਂ ਨੂੰ ਬੇਵਕੂਫ ਨਹੀਂ ਬਣਾ ਸਕਦੇ, ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ। ਲੋਕ ਸਭ ਜਾਣਦੇ ਨੇ। ਜਦੋਂ ਸਟੇਜ ਤੋਂ ਤੁਸੀਂ ਅਨਾਉਂਸ ਕਰਦੇ ਹੋ ਨਾ, ਲੋਕ ਥੱਲੇ ਮੂੰਹ ਕਰਕੇ ਹੱਸਦੇ ਹੁੰਦੇ ਆ ਵੀ ਝੂਠ ਦਾ ਗੋਲਾ ਇੱਕ ਹੋਰ ਆਇਆ ਜੀ ਹੁਣੇ ਅੱਜ, ਬਚੋ ਇਹਦੇ ਕੋਲੋਂ। ਅਨੰਦਪੁਰ ਸਾਹਿਬ ਦੇ ਵਿੱਚ ਇੱਕ ਕਦੀ ਪੋਲੀਟੈਕਨਿਕ ਕਾਲਜ, ਕਦੀ ਕੋਈ ਕਾਲਜ, ਕਦੀ ਕੋਈ ਸੰਸਥਾ, ਉਹਦੀ ਇੱਕ ਇਮਾਰਤ ਬਣੀ ਆ। ਉਸ ਇਮਾਰਤ ਦੇ ਸਾਹਮਣੇ ਤੁਹਾਨੂੰ ਆਉਣ ਵਾਲੇ ਦਿਨੇ ਦੱਸਿਆ ਜਾਏਗਾ, ਅਗਮਪੁਰਾ ਮੇ ਕਸ਼ਤ ਪਿੰਡ ਪੈਂਦਾ ਉਹ ਵੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਵਿਸ਼ਵ ਪੱਧਰੀ ਯੂਨੀਵਰਸਿਟੀ ਬੋਰਡ ਦਿਸਵੇਗਾ ਤੁਹਾਨੂੰ, ਇਹ ਤੋਂ ਬਾਅਦ ਕੁਝ ਨਹੀਂ ਦਿਸੇਗਾ। ਯੂਨੀਵਰਸਿਟੀ ਦਾ ਕੰਮ ਕੀ ਹੁੰਦਾ ਵਾ? ਖੋਜ ਕਰਨਾ।
ਤੇ ਜਦੋਂ ਉੱਥੇ ਖੋਜ ਕਰਦੇ ਨੇ ਕਰੋੜਾਂ ਰੁਪਏ ਦੇ ਪ੍ਰੋਜੈਕਟ ਹੁੰਦੇ ਨੇ, ਲੈਬ ਲੱਗਦੀ ਹੈ ਬਕਾਇਦਾ ਤੌਰ ਤੇ, ਉੱਥੇ ਰਿਸਰਚ ਫੈਲੋ ਆਉਂਦੇ ਨੇ, ਉਹਨਾਂ ਦੇ ਖਰਚੇ ਹੁੰਦੇ ਨੇ। ਲੇਕਿਨ ਮੈਂ ਜਿਹੜੀ ਇੱਥੇ ਗੱਲ ਕਰਦਾ ਵੀ ਉਹਨਾਂ ਦੇ ਖਰਚੇ ਵੀ ਨਹੀਂ ਝੱਲੇ ਜਾਂਦੇ। ਤੇ ਤੁਸੀਂ ਅਨਾਉਂਸਮੈਂਟ ਕਰਤੀ ਆ ਤੇ ਝੂਠ, ਜੇ ਕਿਤੇ ਤੁਹਾਡਾ ਇਹ ਝੂਠ ਉੱਥੇ ਹੋ ਗਿਆ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਧਰਤੀ ਤੇ ਝੂਠ ਬੋਲਿਆ ਤੁਸੀਂ। ਗੁਰੂ ਤੇਗ ਬਹਾਦਰ ਦੀ ਸ਼ਹਾਦਤ ਨੇ ਅੱਜ ਬਕਾਇਦਾ ਤੌਰ ਤੇ ਇੱਥੇ ਮੁਗਲਾਂ ਦਾ ਰਾਜ ਨਹੀਂ ਰਹਿਣ ਦਿੱਤਾ, ਖਤਮ ਹੋ ਗਿਆ ਉਹਨਾਂ ਦਾ। ਗੁਰੂ ਸਾਹਿਬ ਨੇ ਜਿਹੜੀ ਜੜ ਪੁੱਟੀ ਸੀ ਨਾ, ਜੜ ਪੁੱਟਤੀ ਸੀਗੀ। ਅੱਜ ਕਿਉਂ ਨਹੀਂ ਆਏ ਪ੍ਰਧਾਨ ਮੰਤਰੀ, ਕਿਉਂ ਨਹੀਂ ਆਇਆ? ਇਹਨਾਂ ਜਹਾਜ਼ਾਂ ਤੇ ਜਾ ਜਾ ਕੇ ਕਿੰਨਿਆਂ ਮੁੱਖ ਮੰਤਰੀ ਨੂੰ ਜਿਹੜੇ ਸੀ ਉਹ ਬਕਾਇਦਾ ਤੌਰ ਤੇ ਜਿਹੜੇ ਸੀ ਸੱਦੇ ਦਿੱਤੇ ਸੀ, ਕਿਉਂ ਨਹੀਂ ਆਏ? ਆਹ ਜੋ ਕੁਝ ਹੋ ਰਿਹਾ ਉਹ ਬੁਝਦੇ ਦੀਵੇ ਦੀ ਆਖਰੀ ਲਾਟ। ਜਿਹੜੇ ਸਿਆਸੀ ਲੋਕ ਹੁੰਦੇ ਨੇ ਇਹ ਮੌਸਮ ਵਿਗਿਆਨੀ ਹੁੰਦੇ ਨੇ, ਉਹਨਾਂ ਨੂੰ ਇਸ ਗੱਲ ਦਾ ਪਤਾ ਵੀ ਜਿਸ ਦਿਨ ਪੰਜਾਬ ਚੋਂ ਸਰਕਾਰ ਚੱਲ ਗਈ ਆਮ ਆਦਮੀ ਪਾਰਟੀ ਦੀ, ਉਸ ਦਿਨ ਆਮ ਆਦਮੀ ਪਾਰਟੀ ਦਾ ਕੋਈ ਵਜੂਦ ਨਹੀਂ ਰਹਿਣਾ, ਕਿਸੇ ਨੇ ਟਕੇ ਸਿਰ ਨਹੀਂ ਪੁੱਛਣਾ ਇਹਨਾਂ ਨੂੰ। ਜਿਹੜੇ ਅੱਜ ਆਮ ਆਦਮੀ ਪਾਰਟੀ 'ਚ ਵੱਡੇ ਵੱਡੇ ਮੂੰਹ ਪਾੜ ਕੇ ਗੱਲਾਂ ਕਰਦੇ ਆ ਨਾ, ਇਹ ਸਾਰੇ ਦੇ ਸਾਰੇ ਜਿਹੜੇ ਲੋਕ ਨੇ, ਵੇਖਿਓ ਤੁਸੀਂ ਦੂਜੀਆਂ ਪਾਰਟੀ 'ਚ ਜਾਂਦੇ ਕਿਵੇਂ। ਕਿ ਹੁਣ ਵਿਚਾਰਧਾਰਾ ਦੀ ਲੜਾਈ ਤਾਂ ਰਹੀ ਨਹੀਂ, ਹੁਣ ਤੇ ਲੜਾਈ ਕੁਰਸੀ ਦੀ ਆ ਬਸ, ਵੀ ਕੁਰਸੀ ਕਿਵੇਂ ਲੈਣੀ ਅਸੀਂ।
ਪਰ ਭੱਟੀ ਸਾਹਿਬ, ਸਵਾਲ ਇੱਥੇ ਇਹ ਆ ਵੀ ਇਹਨਾਂ ਦੇ ਖਾਸਮ ਖਾਸ ਸਟਾਲਿਨ ਵੀ ਨਹੀਂ ਆਏ, ਐਮ ਕੇ ਸਟਾਲਿਨ।
ਨਹੀਂ, ਮੈਂ ਸਾਰਿਆਂ ਦੀ ਗੱਲ ਕੀਤੀ, ਮੈਂ ਇਕੱਲੇ ਉਹਨਾਂ ਦੀ ਗੱਲ ਨਹੀਂ ਕੀਤੀ, ਮੈਂ ਸਾਰਿਆਂ ਦੀ ਗੱਲ ਕੀਤੀ ਹੈ। ਕਿਉਂ ਨਹੀਂ ਆ? ਮੌਸਮ ਵਿਗਿਆਨੀ ਨੇ, ਉਹਨਾਂ ਨੂੰ ਮੌਸਮ ਦਾ ਪਤਾ ਵੀ ਇਹਨਾਂ ਨੂੰ ਪੁੱਛਦਾ ਕੌਣ ਹੁਣ। ਇਹਨਾਂ ਨੇ ਚੰਡੀਗੜ੍ਹ ਆਪ ਹੀ ਵਿਹਲੀ ਕਰਤੀ, ਚੰਡੀ ਅਨੰਦਪੁਰ ਸਾਹਿਬ ਜਿਹੜੀ ਉਹ ਸਟੇਸ਼ਨ ਸ਼ਹਿਰ ਦੇ ਚੰਡੀਗੜ੍ਹ ਵਿਹਲੀ ਆਪ ਹੀ ਕਰਤੀ, ਲਓ ਜੀ ਜੋ ਮਰਜ਼ੀ ਕਰ ਲਓ ਤੁਸੀਂ, ਵਿਹਲਾ ਕਰਤਾ ਚੰਡੀਗੜ੍ਹ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਪਤਾ ਮੌਸਮ ਵਿਗਿਆਨੀਆਂ ਨੂੰ ਵੀ ਭਾਈ ਇਹਨਾਂ ਦੇ ਪੱਲੇ ਕੁਛ ਨਹੀਂ, ਇਹਨਾਂ ਦੀ ਸਰਕਾਰ ਸਕੂਲ ਬਣਨੀ ਨਹੀਂ, ਇੱਥੋਂ ਪੰਜਾਬ ਚੋਂ ਖਤਮ ਹੋ ਗਈ ਤੇ ਇਹਨਾਂ ਦਾ ਸਾਰਾ ਸਾਰਾ ਮਾਮਲਾ ਖਤਮ। ਕੇਜਰੀਵਾਲ ਨੂੰ ਕਿਸੇ ਨੇ ਸ਼ੰਭੂ ਦਾ ਬਾਰਡਰ ਨਹੀਂ ਟੱਪਣ ਦੇਣਾ ਮੁੜ ਕੇ। ਲੋਕ ਕਹਿੰਦੇ ਕਿ ਦੁਖੀ ਹੋਏ ਨਾ ਕੋਈ ਆ, ਫਿਰ ਕਹਿੰਦੇ ਜੀ ਅਸੀਂ ਤੇ ਬੜੀ ਇਮਾਨਦਾਰੀ ਨਾਲ ਕੰਮ ਕੀਤਾ। ਤੇ ਕੌਣ ਪੰਜਾਬ ਨੂੰ ਲੁੱਟਿਆ ਕਿਹਨੇ? ਮੇਰੇ ਤੁਸੀਂ ਇਮਾਨਦਾਰੀ ਨਾਲ ਕੰਮ ਕੀਤਾ ਤੇ ਦੱਸੋ ਕਿਹਨੇ ਲੁੱਟਿਆ? ਧਾਰੀਵਾਲ ਸਾਹਿਬ ਕਹਿੰਦੇ ਜੀ ਮੇਰੇ ਭਰਾ ਸ਼ਹੀਦ ਹੋ ਗਏ ਜੀ, ਮੇਰੇ ਪਰਿਵਾਰ ਦੇ ਤਿੰਨ ਬੰਦੇ ਸ਼ਹੀਦ ਹੋ ਗਏ। ਉਹ ਤੂੰ ਯਾਰ ਗੱਲ ਕਰਨੇ ਗੁਰੂ ਸਾਹਿਬ ਦੀ ਸ਼ਹਾਦਤ ਦੀ, ਤੂੰ ਨਾ ਜੋੜਦਾ ਆਪਣੇ ਭਰਾਵਾਂ ਨੂੰ।
ਜੇ ਗੱਲ ਕਰਨੀ ਆ ਤੇ ਅੱਜ ਗੁਰੂ ਸਾਹਿਬ ਦੀ ਸ਼ਹਾਦਤ ਦੀ ਗੱਲ ਹੋ ਰਹੀ ਆ, ਕਿੱਥੇ ਰਾਮ ਰਾਮ ਤੇ ਕਿੱਥੇ ਟੈਂ ਟੈਂ। ਤੇ ਜਿਹੜਾ ਤੇਰਾ ਪਰਿਵਾਰ ਸ਼ਹੀਦ ਹੋਇਆ ਸੀ, ਸ਼ਹੀਦ ਨਹੀਂ ਹੋਇਆ ਸੀ, ਤੁਹਾਡੀ ਆਪਸੀ ਲੜਾਈ 'ਚ ਮਾਰੇ ਗਏ ਸੀ ਸਾਰੇ ਬੰਦੇ, ਉਹਦੇ ਵੀ ਲੜਾਈ 'ਚ ਮਾਰੇ ਗਏ ਸੀਗੇ, ਭਾਵੇਂ ਮਾੜੇ ਉਹ ਖਾੜਕੂ ਨੇ ਸੀਗੇ, ਲੇਕਿਨ ਤੁਹਾਡੀ ਆਪਸੀ ਨਿੱਜੀ ਲੜਾਈ ਸੀਗੀ। ਪ੍ਰਤਾਪ ਸਿੰਘ ਬਾਜਵੇ ਦੇ ਫਾਦਰ ਵੀ ਨਿੱਜੀ ਲੜਾਈ 'ਚ ਮਾਰਿਆ ਗਿਆ ਸੀ, ਨੱਬੇ ਕਿੱਲੇ ਜ਼ਮੀਨ ਤੇ ਕਬਜ਼ਾ ਕੀਤਾ ਸੀ ਇਹਨਾਂ ਨੇ। ਇਸ ਕਰਕੇ ਇਹ ਗੱਲ ਕਹੀ ਜਾਣੀ ਬਾਰ-ਬਾਰ, ਵੇਖੋ ਜੀ ਤੁਸੀਂ ਆਪਣੇ ਭਰਾਵਾਂ ਦੀ ਜਿਹੜੀ ਆ ਉਹ ਬਕਾਇਦਾ ਤੁਲਨਾ ਗੁਰੂ ਸਾਹਿਬ ਨਾਲ ਕਰ ਰਹੇ ਤੁਸੀਂ। ਅਮਨ ਅਰੋੜੇ ਦਾ ਪਿਤਾ ਨਹੀਂ ਮਰਿਆ ਭਗਵਾਨ ਦਾ, ਉਹਨੇ ਕੀਤੀ ਤੁਲਨਾ ਉਹਨਾਂ ਆਪਣੇ ਨਾਲ, ਵੱਡੇ ਚੌਧਰੀ ਬਣੇ ਹੋ ਤੁਸੀਂ ਉੱਥੇ। ਇਸ ਕਰਕੇ ਇਹਨਾਂ ਨੇ ਕੱਲ ਜਿਹੜਾ ਕੀਤਾ ਵਾ, ਕੱਲ ਵੇਖੋ ਗੁਰੂ ਸਾਹਿਬ ਦੀ ਹਿਸਟਰੀ ਸੁਣਾਈ ਸਾਰਿਆਂ ਨੇ, ਲੇਕਿਨ ਸੰਕਲਪ ਕੋਈ ਨਹੀਂ ਲਿਆ। ਸੰਕਲਪ ਇਹ ਬਣਦਾ ਸੀ ਵੀ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਅਸੀਂ ਬਿਲਕੁਲ ਨਤਮਸਤਕ ਹਾਂ, ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਜੇ ਕਿਤੇ ਜ਼ੁਲਮ ਤੇ ਜ਼ਾਲਮ ਨਾਲ ਸਾਨੂੰ ਟੱਕਰ ਲੈਣ ਦੀ ਲੋੜ ਪਈ ਤੇ ਅਸੀਂ ਹਰ ਪ੍ਰਕਾਰ ਦੀ ਕੁਰਬਾਨੀ ਕਰਨ ਲਈ ਤਿਆਰ ਹਾਂ। ਇਹ ਸੰਕਲਪ ਲੈਣਾ ਚਾਹੀਦਾ ਸੀ, ਲਿਆ ਉਹਨਾਂ ਨੇ ਕਿਸੇ ਸੰਕਲਪ ਲਿਆ। ਇੱਕ ਇੱਕ ਹਿਸਟਰੀ ਵੇਖੋ, ਉਹੀ ਕਾਗਜ਼ ਵੰਡੇ ਸੀ ਸਾਰੇ, ਉਹੀ ਹਿਸਟਰੀ ਬਾਰੇ ਪੜ੍ਹੀ ਜਾਂਦੇ, ਆਹ ਹਿਸਟਰੀ ਜੀ, ਆਹ ਹਿਸਟਰੀ ਜੀ, ਆਹ ਹਿਸਟਰੀ ਜੀ, ਆਹ ਗੁਰੂ ਸਾਹਿਬ ਨੇ ਕਰਤਾ। ਉਹ ਮਨਜਿੰਦਰ ਸਿੰਘ ਲਾਲ ਜਿਹੜਾ ਗਿਆਸਪੁਰ ਕਿੱਲ ਕਿੱਲ ਕੇ ਗੱਲਾਂ ਕਰਨ ਡਿਆ ਸੀ ਉੱਥੇ। ਜਾਂ ਤੇ ਕੋਈ ਸੰਕਲਪ ਲੈਂਦੇ ਹੋ, ਲੋਕਾਂ ਨੂੰ ਕੋਈ ਸੰਦੇਸ਼ ਜਾਂਦਾ ਵੀ ਤੁਸੀਂ ਕਹਿ ਕੀ ਰਹੇ ਹੋ ਤੇ ਕਰ ਕੀ ਰਹੇ ਹੋ। ਕੱਲ ਤੁਸੀਂ ਕੋਈ ਨਹੀਂ
ਭੱਟੀ ਸਾਹਿਬ, ਜਿੱਦਾਂ ਦਾ ਜਿੱਦਾਂ ਦੇ ਹਾਲਾਤ ਦੇਸ਼ ਦੇ ਬਣੇ ਹੋਏ ਆ, ਜਿਹੜਾ ਸੰਦੇਸ਼ ਆਮ ਨਾਗਰਿਕ 'ਚ ਜਾ ਰਿਹਾ ਉਹੋ ਜਿਹਾ ਸੰਦੇਸ਼ ਪੜ੍ਹੇ ਲਿਖੇ ਵੀ ਲਈ ਜਾਂਦੇ ਆ ਜਿਹੜੇ ਸਰਕਾਰ ਦੇ ਅਫਸਰ ਆ। ਮੈਂ ਗੱਲ ਕਰ ਰਿਹਾ ਉਸ ਲੈਫਟੀਨੈਂਟ ਦੀ, ਇਹਦੇ ਨਾਲ ਹੀ ਉਹ ਵੀ ਆਪਾਂ ਮੈਂ ਕਹਿੰਦਾ ਵਿਸ਼ਾ ਤੁਸੀਂ ਦੱਸੋ, ਐਲੈਬੋਰੇਟ ਕਰੋ ਥੋੜਾ ਜਿਹਾ ਵੀ ਇੱਕ ਲੈਫਟੀਨੈਂਟ, ਇੱਕ ਕਮਿਸ਼ਨਡ ਅਫਸਰ ਜਿਹੜਾ ਜਿਹੜਾ ਦੇਸ਼ ਦੀ ਰਾਖੀ ਕਰ ਰਿਹਾ, ਉਹ ਕਿਸੇ ਫਿਰਕੇ ਦੀ ਰਾਖੀ ਨਹੀਂ ਕਰ ਰਿਹਾ, ਕਿਸੇ ਇੱਕ ਧਰਮ ਦੀ ਰਾਖੀ ਨਹੀਂ ਕਰ ਰਿਹਾ, ਉਹ ਪੂਰੇ ਮੁਕੰਮਲ ਦੇਸ਼ ਦਾ ਰਾਖਾ। ਉਹ ਕਹਿੰਦਾ ਜੀ ਮੈਂ ਫਲਾਣੇ ਧਾਰਮਿਕ ਸਥਾਨ 'ਚ ਨਹੀਂ ਜਾਣਾ ਜੀ, ਮੇਰੇ ਧਰਮ ਮੈਨੂੰ ਇਜਾਜ਼ਤ ਨਹੀਂ ਦਿੰਦਾ। ਇਹ ਬੜੀ ਮਾੜੀ ਗੱਲ ਲੱਗੀ ਵੈਸੇ, ਪਰ supreme court ਨੇ ਸਖਤ ਨੋਟਿਸ ਲਿਆ।
ਨਹੀਂ, ਇਹ ਜ਼ਰੂਰੀ ਥੋੜੀ ਹੈਗਾ ਕੋਈ। ਮੈਂ ਪੁਰੀ ਪੁਰੀ ਗਿਆ, ਪੁਰੀ ਬਕਾਇਦਾ ਤੌਰ ਤੇ ਜਗਨਨਾਥ ਜੀ ਦਾ ਬੜਾ ਮੰਦਿਰ ਵੱਡਾ ਹੈ, ਉੱਥੇ ਲਿਖ ਕੇ ਲਿਆ ਵੀ only Hindus are Hindus are allowed. ਮੇਰੇ ਨਾਲ ਕੁਝ ਈਸਾਈ ਲੋਕ ਸੀ ਤੇ ਉਹ ਤਾਂ ਉੱਥੇ ਪੁੱਜੇ ਨਹੀਂ, ਉਹ ਤਾਂ ਸਮੁੰਦਰ ਦੇ ਕੰਢੇ ਤੇ ਆਏ ਨਹੀਂ। ਅਸੀਂ ਦੋ ਬੰਦੇ ਸਰਦਾਰ ਸੀ ਚਲੇ ਗਏ ਸੀ। ਹੁਣ ਤੇ ਕਾਫੀ ਸੁਧਾਰ ਕੀਤਾ, ਉਦੋਂ ਕਾਫੀ ਸੁਧਾਰ ਨਹੀਂ ਸੀ ਪਤਾ ਹੈਗਾ ਦੋ ਹਜ਼ਾਰ ਨੌ ਦੇ ਵਿੱਚ। ਜਦੋਂ ਅਸੀਂ ਵੇਖਿਆ ਲਿਖਿਆ ਹਿੰਦੂ, ਅਸੀਂ ਵਾਪਸ ਆ ਗਏ। ਸਾਨੂੰ ਇੱਕ ਪੁਲਿਸ ਵਾਲਾ ਆਇਆ, ਇੰਸਪੈਕਟਰ ਆਇਆ, ਕਹਿੰਦਾ ਤੁਸੀਂ ਵਾਪਸ ਜਾ ਰਹੇ ਹੋ? ਮੈਂ ਕਿਹਾ ਜੀ ਹਾਂ ਵਾਪਸ ਜਾ ਰਹੇ, ਲਿਖਿਆ ਹਿੰਦੂ ਦਾ ਅਲਾਊਡ ਓਨਲੀ। ਮੈਂ ਕਹਿੰਦਾ ਨਹੀਂ, ਤੁਸੀਂ ਵੀ you are the part of the Hindu, ਤੁਸੀਂ ਜਾ ਸਕਦੇ ਹੋ।
ਅਸੀਂ ਗਏ ਉੱਥੇ, ਸਾਡੇ ਲਾਗੇ ਪਿੱਛੇ ਲਾਗੇ ਤੁਹਾਡੇ ਆਪਣੇ ਜਿਹੜੇ ਹੁੰਦੇ ਪਾਂਦੇ ਜੇ, ਅਸੀਂ ਵਿਖਾਉਂਦੇ ਤੁਹਾਨੂੰ ਇੰਨੇ ਪੈਸੇ ਦੇ, ਇੰਨੇ ਪੈਸੇ, ਇੰਨੇ ਪੈਸੇ ਦੇ। ਮੈਂ ਕਿਹਾ ਭਰਾ ਸਹੀ ਕੁਛ ਨਹੀਂ ਵੇਖਣਾ, ਵੀ ਵੇਖਣਾ ਜੀ ਵੇਖਣਾ। ਜੇ ਉੱਥੇ ਲਿਖਿਆ ਵੀ only Hindus allowed, supreme court ਨੂੰ ਇਹ ਨਹੀਂ ਦੱਸਿਆ? supreme court ਕਵੇ ਵੀ ਧਰਮ ਜਿਹੜਾ ਸਾਰਿਆਂ ਸਾਂਝਾ ਹੁੰਦਾ, ਇੱਥੇ ਕੋਈ ਵੀ ਐਸਾ ਤੁਸੀਂ ਇਹ ਚੀਜ਼ ਨਹੀਂ ਲਿਖ ਸਕਦੇ। ਜੇ ਸੈਮੂਅਲ ਕਮਲੇਸ਼ਵਰ ਨੇ ਜਿਹੜਾ ਲੈਫਟੀਨੈਂਟ ਆ, ਉਹਨੇ ਕਹਿਤਾ ਜੀ ਮੈਂ ਇਹਨਾਂ ਧਰਮ ਸਥਾਨਾਂ 'ਤੇ ਨਹੀਂ ਜਾ ਸਕਦਾ ਕਿਉਂਕਿ ਮੇਰਾ ਧਰਮ ਅਲਾਉ ਨਹੀਂ ਕਰਦਾ। ਅੱਜ ਵੀ ਜਿਹੜੇ ਮੁਸਲਮਾਨ ਆਉਂਦੇ ਆ, ਈਸਾਈ ਆਉਂਦੇ ਆ, ਦਰਬਾਰ ਸਾਹਿਬ ਉਹਨੇ ਮੱਥਾ ਨਹੀਂ ਟੇਕਦੇ, ਉਹ ਉਧਰ ਦੂਰੋਂ ਨਮਸਕਾਰ ਕਰਦੇ ਮਾੜੀ ਮੋਟੀ ਜੀ ਵੇਖ ਕੇ ਚੱਲ ਜਾਂਦੇ ਆ ਤੇ ਪ੍ਰਸ਼ਾਦ ਨਹੀਂ ਲੈਂਦੇ। ਅਸੀਂ ਤੇ ਕਹਿੰਦੇ ਨਹੀਂ ਹੋਣਾ ਨਾ ਆਓ, ਅਸੀਂ ਜ਼ਰੂਰੀ ਨਹੀਂ ਕਹਿੰਦੇ ਆਓ ਤੁਸੀਂ, ਨਹੀਂ ਹੋਣਾ ਨਾ ਆਓ ਤੁਸੀਂ। ਹਾਂ, ਜਿਹੜੇ ਸੁਲਝੇ ਲੋਕ ਨੇ ਉਹ ਪ੍ਰਸ਼ਾਦ ਵੀ ਲੈਂਦੇ ਆ, ਮੱਥਾ ਵੀ ਟੇਕਦੇ ਆ, ਲੰਗਰ ਵੀ ਛਕਦੇ ਨੇ। ਜੇ ਉਹਨੇ ਇੰਨੀ ਗੱਲ ਕਹੀ ਜੀ ਮੈਂ ਸੈਕੂਲਰ ਪਰਸਨ ਆ, ਮੈਂ ਕਿਸੇ ਧਰਮ ਦੇ ਧਰਮ ਸਥਾਨ ਨਹੀਂ ਜਾ ਸਕਦਾ, ਤੇ ਉਹਦੇ ਖਿਲਾਫ ਜਿਹੜਾ ਅੱਜ supreme court ਨੇ ਆਪਣੀ ਜਜਮੈਂਟ ਦਿੱਤੀ ਗਲਤ, ਟੋਟਲੀ ਗਲਤ, ਮੈਂ ਉਹਨੂੰ ਬਿਲਕੁਲ ਸਹਿਮਤ ਨਹੀਂ ਹੈਗਾ। ਉਹਨੂੰ ਬਰਖਾਸਤ ਹੀ ਬਰਖਾਸਤ ਰਹਿਣ ਦਿੱਤਾ ਜੀ, ਬਰਖਾਸਤ ਕਰਤਾ ਜੀ। ਕਿਉਂ ਨਹੀਂ ਜਾਂਦਾ ਜੀ ਉੱਥੇ ਜੀ? ਧੱਕੇ ਦੇ ਭੇਜੋਗੇ ਤੁਸੀਂ ਉੱਥੇ ਉਹਨੂੰ? ਕਹਿੰਦੇ ਜੀ ਉਹਦੇ ਧਰਮ ਦੇ ਜਿਹੜਾ ਪਾਦਰੀ ਸੀ ਉਹਨੇ ਵੀ ਕਿਹਾ ਸੀ ਜਾ ਸਕਦਾ, ਉਹ ਕਹਿੰਦਾ ਜਾਂਦਾ ਕਿਆ ਹੋਊਗਾ, ਮੈਂ ਨਹੀਂ ਜਾਂਦਾ। ਇਹ ਜ਼ਰੂਰੀ ਥੋੜ੍ਹੀ ਹੈਗਾ ਵੀ ਕਿਸੇ ਧਰਮ ਸਥਾਨ ਦੇ ਵਿੱਚ ਤੁਸੀਂ ਜਾ ਕੇ ਮੱਥਾ ਟੇਕੋ, ਇਹ ਜ਼ਰੂਰੀ ਨਹੀਂ ਹੈਗਾ। ਜੇ supreme court ਨੇ ਕੀਤੀ ਆ, ਪੂਰੀ ਜੱਜਮੈਂਟ ਸਾਡੇ ਕੋਲ ਨਹੀਂ ਹੈਗੀ, ਉਹਨੇ ਕਿਸ ਬਣਾ ਤੇ ਕੀਤੀ ਆ। ਜੇ ਇਹ ਗੱਲ ਕੀਤੀ ਹੈ ਵੀ ਉਹਨੂੰ ਜਾਣਾ ਚਾਹੀਦਾ, ਇਸ ਕਰਕੇ ਬਰਖਾਸਤਗੀ ਅਸੀਂ ਜਿਹੜੀ ਉਹਦੀ ਬਰਕਰਾਰ ਰੱਖਦੇ ਹਾਂ, ਇਹ ਗਲਤ ਆ, ਟੋਟਲੀ ਗਲਤ ਆ। ਮੈਂ ਕਹੂੰਗਾ ਉਹਨੂੰ ਫੁੱਲ ਬੈਂਚ ਅੱਗੇ ਆਪਣੀ ਜਿਹੜੀ ਆ ਕੰਪਲੇਂਟ ਦੇਣੀ ਚਾਹੀਦੀ ਹੈ। ਨਹੀਂ ਜਾਂਦਾ ਨਾ ਜਾਵੇ ਯਾਰ, ਧਰਮ ਧਰਮ ਜਿਹੜਾ ਵਾ ਉਹ ਭਾਵਨਾ ਜਿਹੜਾ ਮਤਲਬ ਬੰਦਾ ਹੁੰਦਾ, ਉੱਥੇ ਜ਼ਬਰਦਸਤੀ ਕੋਈ ਨਹੀਂ ਹੁੰਦੀ ਜੀ।
ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਇਹਨਾਂ ਤਮਾਮ ਵਿਸ਼ਿਆਂ ਦੇ ਉੱਤੇ ਆਪਣੇ ਵਿਚਾਰ ਰੱਖੇ। ਉਮੀਦ ਕਰਦਾ ਵੀ ਸਾਡੇ ਦਰਸ਼ਕ ਜਿਹੜੇ ਆ ਉਹ ਇਹਨਾਂ ਵਿਚਾਰਾਂ ਨੂੰ ਸੁਣਨਗੇ ਤੇ ਆਪਣੀ ਟਿੱਪਣੀ ਜਿਹੜੀ ਆ ਉਹ ਕਮੈਂਟਸ ਦੇ ਰੂਪ ਦੇ ਵਿੱਚ ਸਾਨੂੰ ਜ਼ਰੂਰ ਪੇਸ਼ ਕਰਨਗੇ।
ਸ਼ੁਕਰੀਆ ਜੀ,
ਵੈਸੇ ਤੇ ਕਮੈਂਟਸ ਬਹੁਤ ਜ਼ਿਆਦਾ ਆਉਂਦੇ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ।